ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ 15 ਨਵੰਬਰ 2025, ਜਗ੍ਹਾ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 11 ਵਜੇ ਚ 10 ਮਿੰਟ ਰਹਿ ਚੁੱਕੀ ਆ ਤੇ ਆਪਾਂ ਬੋਲੀ ਤੇ ਪਹੁੰਚ ਚੁੱਕੇ ਆ। ਤੇ ਪੂਰੇ 11 ਵਜੇ ਨੈਟ ਜਿਹੜੀ ਬੋਲੀ ਹੁੰਦੀ ਆ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ, ਤੇ 7:30 ਵਜੇ ਬਈ ਤੂੜੀ ਦੀ, ਤੇ 11 ਵਜੇ ਬਈ ਹਰੇ ਚਾਰੇ ਦੀ ਬੋਲੀ ਹੁੰਦੀ ਆ ਕੋਟਕਪੂਰਾ ਮੰਡੀ ਵਿੱਚ। ਬਾਕੀ ਆਪਣੇ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਉਹ ਤੇ ਆਪ ਨੂੰ ਕਾਲ ਕਰ ਸਕਦਾ। ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਦਿੱਤੇ ਹੋਏ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਤੇ ਲਓ ਜੀ, ਆਪਾਂ ਬੋਲੀ ਤੇ ਜਾਂਦੇ ਹਾਂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਦੇ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਤਰੀਕ ਅੱਜ ਹੈਗੀ ਜੀ 15 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਜੀ। ਲਓ ਜੀ ਕਿਸਾਨ ਵੀਰੋ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਜੀ 100 ਤੇ 12 ਨੰਬਰ ਤੋਂ ਜੀ। 112 ਨੰਬਰ ਦੁਕਾਨ ਤੋਂ ਬੋਲੀ ਸ਼ੁਰੂ ਹੋ ਚੁੱਕੀ ਹੈ। ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ ਜੀ। ਤੇ ਲਓ ਜੀ, ਜੁੜ ਜਾਓ ਵੀਡੀਓ ਨਾਲ ਸਾਰੇ। ਲਓ ਜੀ, ਪਹਿਲੀ ਢੇਰੀ ਆ ਕੋਟਕਪੂਰਾ ਮੰਡੀ ਦੀ, ਪਹਿਲੀ ਢੇਰੀ ਹੈ ਜੀ। ਲਓ ਜੀ, 85। ਦੇਖੋ ਜੀ, ਆਹ ਵਾਲੀ ਕੁਆਲਿਟੀ ਹੈ, ਦੇਖੋ।
3000 ਜੀ, 3000 ਆਏ, 3000 ਰੁਪਿਆ, 3000 ਜੀ ਆਏ, 3000 ਆ ਵੀ।
ਉਧਰ ਬੋਲ, ਖੜੀ ਬੋਲੀ ਆ ਮੈਂ ਜਾਂਦਾ।
ਆ ਗਿਆ, 5 ਕਰ ਦੋ। 3000 ਜੀ, 5, 5 ਰੁਪਏ, 5 ਰੁਪਏ, 5 ਰੁਪਏ।
ਆ ਨਹੀਂ ਆਇਆ ਠੰਡਾ ਦਾ ਥੋੜੇ ਯਾਰ।
ਹੈ ਨਹੀਂ ਲੱਗਦਾ। 3000, 5000, 10, 10, 25, 25, 30, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ ਜੀ।
ਆੜੀ ਦੇ ਬਹੁਤ ਮਾਰ ਦਿੱਤੇ।
50 ਰੁਪਏ ਜੀ।
ਉਹ ਬਹੁਤ ਪੱਖਾ ਲੱਗ ਰਿਹਾ ਇਹਨੂੰ।
50 ਰੁਪਏ ਜੀ।
ਪੱਖਾ, ਇੱਕ ਮਿੰਟ, ਪੱਖਾ ਬੋਲੋ ਕੀ ਬੋਲ ਕੀ ਲੈਣਾ ਪੱਖਾ?
50 ਰੁਪਏ। ਪੱਖਾ ਲੋੜ ਲਾ ਜੀ, ਨਹੀਂ ਲੋੜ ਵੇਚ ਲਾਂਗੇ।
ਲਵਾਵਾਂਗੇ ਪੱਖਾ, 30 ਪਾ ਦੇ ਜੇ।
ਉਹ ਫਿਰ ਬਾਅਦ 'ਚ ਕਰਾਂਗੇ।
ਬਾਅਦ ਬੂਝ ਹੁਣੀ ਕਰ
3100 ਕਰ ਲਓ।
3100 ਰੁਪਿਆ।
ਪੱਖਾ ਲਾ ਕੇ।
3100 ਰੁਪਿਆ। ਦੂਜਾ ਪੱਖਾ ਲਾ ਗਈ, ਦੂਜਾ ਪੱਖਾ ਲਗਾ 3100 ਰੁਪਿਆ, 3100।
ਮੋਹਨ ਬਾਈ, 3100।
5 ਰੁਪਏ।
ਆ ਗਿਆ ਮੰਡੀ ਜੀ।
ਹਾਂ, 5 ਰੁਪਏ ਇੱਥੇ ਬੋਲਣਾ।
ਹੁਣ ਤਾਂ ਮੰਡੀ ਹੋ ਗਏ।
10, 15, 20, 25, 30, 35, 40, 45, 50, 55, 60, 65। ਹਾਂ, ਇਹਦਾ ਖੋਲਾ।
ਹਲੇ ਕੀ ਹੋਇਆ? ਪੱਖਾ ਲੱਗਣਾ ਮਾਲ ਵਧੀਆ ਬਣ ਜੂਗਾ। ਮਾਮੂ ਆ ਮਾਮੂ।
ਹਾਂਜੀ। 65, 70, 70,
3100 ਆ।
80, 85, 90, 95, 3200, 5, 5।
ਹਲੇ ਕੀ ਆ ਮੁਕੇਸ਼ ਭਾਈ?
ਆਪਾਂ ਨੂੰ ਕੀ ਗਵਾਂਢ ਹੋਈ, ਆਪੇ ਲੈ ਲੂਗਾ। 10 ਕਰੋ।
10, 10,
15।
ਕੋਈ ਨਹੀਂ, 20 ਕਰੋ।
20, 25।
ਮੰਡੀ ਜਾਂਦੇ ਤੇ ਠੀਕ ਆ, ਉਹਨੇ ਭਾ ਗਿਆ।
ਨਹੀਂ ਨਹੀਂ, ਹਜੇ ਹਜੇ ਨਹੀਂ ਆਇਆ ਯਾਰ, ਹਜੇ ਨਹੀਂ ਆਇਆ।
ਪੱਖਾ ਦੂਜਾ ਹੈ,
ਚੱਲ ਇਹ ਬੋਲੀ ਆ ਗਈ ਹਜੇ।
30 ਕਰੋ।
30, 30 ਰੁਪਏ ਜੀ। ਆਈ ਬੱਚੋ, 30 ਰੁਪਏ, 30 ਰੁਪਏ।
ਗੋਗੇ, ਪੱਖਾ ਡਾਊਨ।
ਉਹ 33 ਪੱਖਾ ਲੱਗਣਾ। ਉਹ ਨਹੀਂ ਆਇਆ ਭਾਈ ਯਾਰ।
35, 35, 35, 35।
ਹਾਂ ਬਾਈ।
35 ਰੁਪਏ ਜੀ। ਹਾਂ, 35।
ਚੱਲ ਜੂਗਾ, ਵਧੀਆ ਬਣ ਜੂਗਾ।
35।
ਪੰਜ ਲਾ ਕੇ ਵੇਖੋ।
40।
40, 40, 40, 40।
ਉਹ ਪੱਖਾ ਲੱਗਣਾ ਬਾਬੂ, ਆਹ ਕੀ ਕਰਦੇ ਆ?
40। ਹਾਂ, ਬੋਲਦਾ ਕਰ ਬਾਈ।
ਇੱਕ ਮਿੰਟ ਪਿੱਛੋਂ ਬੋਲਣਾ ਬਈ।
40, 40, ਹਾਂਜੀ। 40 ਬੋਲਦਾ ਕਿਸ ਨੇ?
ਇੱਕ ਮਿੰਟ ਬਾਬੂ, ਖੜ ਜਾ, ਖੜ ਜਾ।
40, ਹਾਂਜੀ, 40, 45, 45 ਜੀ, 45।
45। 32 45 ਹੈ।
ਕਿਹਦੇ 45 ਆ?
45 ਖੜੀ ਬੋਲੀ 45,
ਉਧਰ ਹੈ, ਖੜੀ ਹੈ।
50 ਕਰ ਨੂੰ।
50, 55, 60, 60, ਬੱਤੇ 60 ਰੁਪਏ
60 ਕਰ। ਹਾਂ।
ਬੋਲਣਾ ਨਹੀਂ ਮਾੜਾ।
ਜੀ। ਬੋਲਦਾ ਕਿਸ ਨੇ? ਬੱਤੇ 60 ਰੁਪਏ, ਹਾਂਜੀ। ਆ ਬੱਤੇ 60 ਰੁਪਏ ਲੈ ਕੇ ਜੁਗੇ ਉਹ ਤੇ ਚਲੋ ਜੀ। ਇਧਰ ਆਓ, ਇਧਰ ਆਓ। ਓਏ ਖੜ ਜਾ, ਖੜ ਜਾ ਜੀ।
ਲਓ ਜੀ, 3200 ਤੇ 60 ਰੁਪਏ ਲੱਗੀ ਢੇਰੀ, 3260 ਰੁਪਏ। ਦੇਖੋ, ਆਹ ਵਾਲੀ ਕੁਆਲਿਟੀ ਸੀ ਤੇ 3200 ਤੇ 60 ਰੁਪਏ ਲੱਗੀ, 1885।
ਜਗਦੀਸ਼ ਲਾਲ ਸੰਜੀਵ।
ਲਓ ਜੀ, ਦੂਜੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਜੀ। ਲਓ ਜੀ, 17 18।
ਬੋਲੋ, ਬੋਲੋ, ਕੀ ਰੱਖਾਂ ਜੀ? ਆ ਗਿਆ ਮੁਕੇਸ਼, ਆ ਟਰਾਲੀ ਹੋ ਜੀ। ਡਬਲ ਪੱਖਾ ਲੈ ਸੀ। 3260, 3260 ਰੁਪਏ ਜੀ, 60 ਰੁਪਏ, 3300 ਰੁਪਿਆ, 3300, 3300 ਜੀ।
3300 ਕਰ ਦਿਓ।
ਹਾਂ, 3300 ਰੁਪਿਆ, 3300, 3300 ਜੀ, 3300, ਹਾਂ ਜੀ, 33, ਹਾਂ ਜੀ, ਹਾਂ, 3300।
ਭਗਵਾਨ ਮੰਦੀ ਕਹਿੰਦਾ ਯਾਰ।
3300। ਬੋਲੋ ਭਗਵਾਨਾ ਮੰਦੇ ਦਾ ਗਾਹ। 5 ਰੁਪਏ ਜੀ, 5 ਰੁਪਏ, 5 ਰੁਪਏ, ਹਾਂ, 5 ਰੁਪਏ, ਹਾਂ, 5 ਰੁਪਏ, 5 ਰੁਪਏ ਜੀ। 10, 10, 10, ਹਾਂ, 10, 10। ਨਹੀਂ, ਆਹ ਟਰਾਲੀ ਆਈ ਪੂਰੀ। 10 ਰੁਪਏ, 10 ਰੁਪਏ, ਹਾਂ ਵੀ, 10, 15, 25, 30, 30 ਰੁਪਏ, 35, 35, 35, 40, 40, 40, 40, ਹਾਂ, 40, 40, 40, 40, 40, 40, 40 ਰੁਪਏ, ਹਾਂ, 40, ਹਾਂ, 40।
ਇਤਨੀ ਹੈ। 25। ਆਪਾਂ ਬੋਲਣਾ ਉਸ ਤਾਂ ਨਹੀਂ ਬੋਲਣਾ। ਕਿੰਨਾ ਚਾਲੀ ਹੈ?
3340 ਰੁਪਏ ਜੀ, 3340, ਹਾਂ, 40, ਹਾਂ, 3340 ਬੋਲੋ, 3340।
17 18 17 18।
ਡਬਲ 2000 ਰੁਪਏ ਬਾਅਦ ਆਉਂਗਾ ਤੇਰੇ ਸੁਣਨੇ ਵੀ। ਹਾਂ, ਚਲੋ ਕੋਈ ਬੋਲੇ ਲਵਾ ਬੋਲੋ, ਬਾਅਦ ਘਟਾ ਲਾਂਗੇ। ਕੋਈ ਬੋਲੇ ਲਵਾ ਕੋਈ। 3340 ਜੀ, 40, 40, ਹਾਂ, 40 ਕਰਾਂ ਪਿਆ। 3340, 40, 40 ਬੋਲੋ। 45 ਰੁਪਏ ਜੀ, 50 ਰੁਪਏ ਜੀ, 50 ਰੁਪਏ, 50 ਰੁਪਏ, 50 ਰੁਪਏ, ਹਾਂਜੀ, 50 ਰੁਪਏ, 50, 50 ਰੁਪਏ ਜੀ, 50, 55 ਜੀ, 55, 60 60 60 ਤੇ 60 ਰੁਪਏ ਜੀ, 60 ਰੁਪਏ। ਹਾਂ ਜੀ, ਬੋਲਿਆ ਗਏ ਨੇ। ਹਾਂ ਜੀ, 65 65, 70 70 70 75 75 75, 80 80 80, ਹੋਰ ਬੋਲ। 80 80 80 80 80 80 80, ਇੱਧਰ ਹੈ 80। ਹਾਂ ਜੀ, ਕਰਾਂ। ਹਾਂ ਜੀ, 80 85 85 85 85। ਹਾਂ ਜੀ, 85 ਕਾਲੀ ਜਿਹੜੀ 85, 3385 ਰੁਪਏ ਜੀ। ਬੋਲੇ ਮਾਰ, 3385 ਰੁਪਏ ਜੀ।
ਲਓ ਜੀ, ਇਹ ਢੇਰੀ ਲੱਗੀ 3385 ਰੁਪਏ। 17 18 ਦੀ ਕੁਆਲਿਟੀ ਸੀ, 3385 ਰੁਪਏ। ਦੇਖੋ, ਆਹ ਵਾਲੀ ਕੁਆਲਿਟੀ ਸੀ 3385। ਲਓ ਜੀ, ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਜੀ, ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ ਜੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਬਾਈ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਆਪਣੇ ਨਾਲ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਲਓ ਜੀ।
ਬੋਲਣਾ ਬੋਲ।
ਓਏ ਇੱਧਰ ਆ ਜਾਓ।
ਹਾਂ ਵੀ, ਹੈ ਕੋਈ ਗਾਹਕ?
ਆ ਕਟਾਰੀ ਵਾਲੇ ਆ ਗਏ।
ਆ ਵੀ, ਆ ਵੀ, ਆ ਭੱਜ ਕੇ ਗਾਹਕ ਸਾਡਾ ਟੁੱਟ ਕੇ ਲੈ ਜਾਣਗੇ। ਬੋਲ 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 ਬੋਲ, ਤੂੰ ਬਾਹਰ ਰੱਖਣਾ। ਬੋਲ ਕੀ ਰੱਖਾ, ਬੋਲ ਕੀ ਰੱਖਾ, ਬੋਲ ਕੀ ਰੱਖਾ? 2300 ਰੁਪਇਆ ਰੱਖ 2300 ਰੁਪਇਆ ਜੀ।
ਤੋੜੀ ਕਰਕੇ।
ਹੈ ਵੀ, ਆਓ ਜੀ।
ਤੋੜੀ ਕਰਕੇ ਲਾਂਗੇ ਬਾਈ ਅਸੀਂ।
ਕਿੰਨਾ ਰੱਖਾਂ?
ਉਹ 2300 ਕਰੇ ਤਾਂ ਅਸੀਂ 2400 ਖਾਂਗੇ ਤੋੜੀ।
ਚੌਰੀ ਕਰਾ ਕੇ ਮਰਜੀ ਬਈ। ਉਹ ਬੋਲੋ, 2300 ਰੁਪਇਆ ਜੀ।
ਫੇਰ ਤਾਂ 2400 ਕਹਿਣ ਲੱਗ ਰਿਹਾ।
2400, 2400।
ਤੇਰੀ ਬੋਲੀ 2400।
2400 ਕਰੀ ਬੋਲੀ। 2500 ਰੁਪਇਆ ਜੀ। 2600 ਰੁਪਇਆ।
ਤੋੜੀ ਕਰਕੇ 2600।
2600 ਜੀ।
ਪੰਜ ਕਰ ਲਓ ਭਾਵੇਂ।
5 ਰੁਪਏ ਜੀ, 5 ਰੁਪਏ ਜੀ। ਹੈਂ? 5 ਰੁਪਏ, 5 ਰੁਪਏ ਤੇ ਬੋਲੀ ਆ, ਬੋਲੋ।
ਆਪਣੀ ਬੋਲੀ ਹੈਗੀ।
5 ਰੁਪਏ।
ਕਟਾਰੀ ਦੀ ਬੋਲੀ ਹੈਗੀ।
5 ਰੁਪਏ ਜੀ, ਹਾਂ ਜੀ।
वो देख रहा है विजय बाबू।
5 ਰੁਪਏ ਜੀ, 5 ਰੁਪਏ, 5 ਰੁਪਏ, 5 ਰੁਪਏ ਜੀ। ਹਾਂ ਜੀ, 5 ਰੁਪਏ। 26 ਦਾ 5 ਜੀ। ਹਾਂ ਵੀ, 26 ਦਾ 5 ਰੁਪਏ ਹੈ ਬਈ। ਮੈਂ ਲਾਏ। ਹਾਂ ਜੀ, ਬੋਲੇ ਹੀ ਬੋਲੇ। 26 ਦਾ 5, 26 ਦਾ 5 ਆ।
ਮੰਦੀ ਹੈ।
85।
ਨਾ ਦੇਖੋ ਜੀ, ਆਹ ਵਾਲੀ ਕੁਆਲਿਟੀ ਦੇਖੋ, ਕਿੰਨਾ ਦਾਣਾ ਬਲੈਕ ਆ, ਬਲੈਕ ਬਹੁਤ ਜ਼ਿਆਦਾ। ਦੇਖੋ ਜੀ, ਕਾਲੀ ਹੋਈ ਪਈ ਹੈ ਜੀ,
ਪੱਖਾ ਲੱਗਣਾ।
ਬਿਲਕੁਲ ਕਾਲੀ ਹੋ ਗਈ।
ਲਾ ਦਿਆਂਗੇ ਜੇ ਪੈਸੇ ਦੋਗੇ ਤਾਂ।
ਦੇਖੋ ਜੀ।
ਚਲੋ ਆ ਦਿਓ ਤਾਂ। 10 ਰੁਪਏ ਜੀ।
25 ਰੁਪਏ।
25 ਰੁਪਏ ਜੀ।
ਕਟਾਰੀਆ ਬੋਲੀ ਜਾਂਦਾ, 50 ਕਰੋ।
50 ਰੁਪਏ ਜੀ। 2700 ਰੁਪਿਆ। ਹਾਂ, 2700।
ਪੰਜ ਉੱਪਰ ਰੱਖ ਦੇ।
5 ਰੁਪਏ ਜੀ। 250, 250 ਰੁਪਿਆ ਜੀ।
ਕਿੰਨੇ ਵੱਧ ਗਏ?
250।
ਪੰਜ ਵੱਧ ਗਏ।
ਹਾਂ ਹਾਂ, 250।
ਪੰਜ ਹੋਰ ਰੱਖ ਉੱਪਰ।
5 ਰੁਪਏ, 10।
ਉਹ 50 ਕਹਿੰਦਾ ਮੈਨੂੰ ਲੱਗਦਾ, ਪੁੱਛ।
50।
ਚਾਵਲ ਜ਼ਿਆਦਾ ਹੈ।
50 ਰੁਪਏ, 50 ਰੁਪਏ, ਆ ਕਰਾਂ ਦਿੱਤੀ 50 ਇੱਧਰ।
ਉਧਰ ਆ, ਉਹਨਾਂ ਦੀ ਹੈ, ਵਪਾਰੀਆਂ ਦੀ ਹੈ।
ਮੈਂ 50, ਚਲੋ 50 ਉਧਰ ਨਹੀਂ, ਤੂੰ ਬੋਲਦਾ।
ਉਹ ਨਿਰਮਲ ਆ ਗਿਆ।
50 ਰੁਪਏ, 50 ਰੁਪਏ ਲਿਖਾਏ ਬਹੁਤ 250।
ਚੂੜੀ ਹੋ ਕੇ ਤੇ ਪੱਖਾ ਲੱਗਣਾ।
ਨਾ ਬਰੇਟ ਹੈਗਾ।
ਉਹ 250 ਰੁਪਏ ਜੀ। ਲਿਖਾਓ। 50 ਰੁਪਏ, ਹਾਂ ਨਿਰਮਲ, 250 ਰੁਪਏ ਹੈ। ਲਿਖਾਓ, ਲਿਖਾਓ।
ਇਹ ਤਾਂ ਮੁੰਡੇ ਨੂੰ,
ਤੇ ਲੱਗੇ ਆਓ ਬਾਊ ਯਾਰ, ਕੰਮ ਕਰੀਏ।
ਇਹ ਤਾਂ ਮੁੰਡੇ ਨੂੰ
ਲਓ 2850, 1885, 1885।
50 ਰੁਪਏ।
ਕਾਕੇ।
ਉਹ ਹੈ ਵੀ ਕਹਿੰਦੇ। ਹਾਂ, ਬੋਲ। 50 ਰੁਪਏ।
ਜੇ ਤੇਰੀ ਗੱਲ ਬੋਲੀ ਕਰਾ ਭਲਾ ਫਿਰ
ਹਾਂ, ਮੈਂ ਪੂਰੇ ਕਰ ਦਿਆਂ, ਪੂਰੇ ਕਰ, ਉਹ ਪੂਰੇ ਕਰ ਦਿਆਂ।
ਬੁਲਾ।
ਨਹੀਂ ਯਾਰ,
ਉਹ ਨਹੀਂ ਵੀਰੇ, ਮੈਂ ਲੈ ਚੁੱਕਿਆ ਪੱਠੇ।
ਨਹੀਂ ਨਹੀਂ ਯਾਰ, ਮੈਂ ਬਸ ਜੀ ਨਾਲ ਪੁੱਛਿਆ ਮਾੜਾ ਜਿਹਾ, ਪੂਰੇ ਕਰ ਦਿਆਂ ਮੈਂ ਬੋ। ਹਾਂ ਹਾਈ 2900 ਰੁਪਈਆ ਚੱਲ ਬੱਕਾ।
ਚਲੋ ਠੀਕ ਹੈ।
ਹਾਂ, ਉਹਦੇ ਸਾਹਮਣੇ ਉਹਦਾ 60 ਹੈ ਤੇ ਮੈਂ 50 ਪਵਾ ਦੇ ਤੈਨੂੰ ਸਿੱਧੇ ਹੀ।
ਸਹੀ ਹੈ, ਵੇਚੋ।
ਹਾਂ, ਮੈਂ ਤਾਂ ਜੋ ਧੱਕੇ ਨਾਲ ਪਵਾਏ ਆ। ਬੋਲੋ। ਚਲੋ ਠੀਕ ਹੈ ਜੀ। ਆ ਲਿਖ ਬਈ ਉਹ ਕਟਾਰੀਆ।
ਲਓ ਜੀ, 2900 ਰੁਪਇਆ ਲੱਗ ਗਈ 1885 ਡਬਲ ਪੱਖੇ ਤੇ। ਕੁਆਲਿਟੀ ਤੁਹਾਨੂੰ ਆਪਾਂ ਚੈੱਕ ਕਰਾਈ ਹੈ ਜੀ, ਬਹੁਤ ਜ਼ਿਆਦਾ ਕਾਲੀ ਸੀ ਤਾਂ ਕਰਕੇ ਲੱਗੀ ਜੀ, ਥੋੜਾ ਜਿਹਾ ਰੇਟ ਘਟ ਗਿਆ 1885 ਦਾ ਜੀ, ਕਿਉਂਕਿ ਬਾਹਲੀ ਕਾਲੀ ਸੀਗੀ, ਹੱਦੋਂ ਜ਼ਿਆਦਾ ਕਾਲੀ ਸੀ। ਆਪਾਂ ਰੇਟ ਤੁਹਾਨੂੰ ਦਿਖਾਇਆ, ਕੁਆਲਿਟੀ ਵੀ ਤੁਹਾਨੂੰ ਦਿਖਾਈ ਹੈ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਅਸੀਂ ਚੱਲਦੇ ਹਾਂ ਅਗਲੀ ਢੇਰੀ ਤੇ।